ਹੁਣ ਇਹ ਦੇਖੋ, ਇਹ ਸ਼ੈਂਪੂ ਆ ਗਿਆ।
ਹਾਂਜੀ ਵੀਰੇ।
ਸ਼੍ਰੀ ਕਾਇਆ ਦਾ ਓਨੀਅਨ ਸ਼ੈਂਪੂ ਹੈ ਜੀ, ਚਾਰ ਸੌ ਰੁਪਈਆ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ।
ਸੌ ਰੁਪਏ ਦਾ। ਪ੍ਰਭੂ ਪੰਜ ਇਨ ਇੱਕ ਲਿਪਸਟਿਕ ਹੈ। ਪੰਜ ਇਨ ਇੱਕ ਮੀਨਸ ਇੱਕ, ਦੋ, ਤਿੰਨ, ਚਾਰ, ਪੰਜ ਲਿਪਸਟਿਕਾਂ ਇੱਕੋ ਜਿਹੀ ਹੈ।
ਹਾਂਜੀ। ਹਾਂਜੀ ਵੀਰੇ।
ਆਹ ਦੇਖੋ, ਬਾਰਾਂ ਪੀਸ ਦਾ ਡੱਬਾ ਹੈ, ਚੈੱਕ ਕਰੋ। ਇੱਕ ਪੀਸ ਦੇ ਉੱਤੇ ਦੋ ਸੌ ਰੁਪਈਆ ਐਮ ਆਰ ਪੀ ਹੈ। ਕੰਪਨੀ ਦਾ ਮਾਲ ਹੈ ਨਾ।
ਹਾਂਜੀ। ਕਿੰਨੇ ਦੇ ਬਣੀ ਆਪਾਂ ਨੂੰ?
ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਖੋਲ ਕੇ ਦਿਖਾਊਂਗਾ।
ਹਾਂ, ਇਹ ਆਪਾਂ ਦੇਖੀ ਆ।
ਇਹ ਕੈਪ ਹੈ, ਥੱਲੋਂ ਕੱਢ ਕੇ ਉੱਪਰ ਰੱਖ ਲਓ।
ਹਾਂਜੀ।
ਪੰਜ ਇਨ ਇੱਕ ਲਿਪਸਟਿਕ ਦੋ ਸੌ ਰੁਪਏ ਵਾਲੀ ਪੈਂਤੀ ਰੁਪਏ ਦੀ, ਔਰ ਐਚ ਆਰ ਕੰਪਨੀ ਦਾ ਪੀਸ, ਪਰ ਤੁਹਾਨੂੰ ਪੈਂਤੀ ਰੁਪਏ ਦਾ ਪੀਸ ਲਾਉਂਗਾ ਮੈਂ।
ਓਕੇ ਬਈ। ਉਹਨਾਂ ਨੇ ਸਿੰਗਲ ਦੇਈ ਜਾਂਦੇ ਆ ਉਹਦੇ ਨਾਲ। Okay.
You and me foundation ਹੈ, ਐਮ ਆਰ ਪੀ ਦੇਖੋ ਤਿੰਨ ਸੌ ਰੁਪਈਆ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦੀ ਪੈਣੀ? ਚਾਲੀ ਰੁਪਏ ਦੀ।
ਓਕੇ ਬਈ।
ਆ ਮਾਸਕ, ਸਕਰਬ, ਜੈਲ ਪੈਕ ਪੰਜ ਸੌ ਰੁਪਈਆ ਇੱਕ ਤੇ ਐਮ ਆਰ ਪੀ ਹੈ,
ਪੰਜ ਸੌ ਰੁਪਏ ਇੱਕ ਦੇ, ਹਾਂ।
ਸੱਤਰ ਰੁਪਏ ਦਾ ਪੀਸ ਹੈ, ਇੱਕ ਸੌ ਚਾਲੀ ਰੁਪਏ ਦਾ ਹਜ਼ਾਰ ਰੁਪਏ ਵਾਲਾ ਸੈੱਟ ਹੋ ਗਿਆ।
ਠੀਕ ਹੈ ਵੀਰੇ।
ਇੱਕ ਹਜ਼ਾਰ ਰੁਪਏ ਵਾਲਾ ਸੈੱਟ ਇੱਕ ਸੌ ਚਾਲੀ ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡਗੰਜ ਸਾਗਰ ਕਾਸਮੈਟਿਕ ਦੇ, ਤੇ ਅੱਜ ਹੋਰ ਸਮਾਨ ਦਿਖਾਈਏ ਨਵਾਂ ਆਇਆ ਬਾਈ ਕੋਲੇ। ਸਾਰਾ ਸਮਾਨ ਕੰਪਨੀ ਦਾ ਹੋਊਗਾ ਤੇ ਰੇਟ ਤੁਹਾਨੂੰ ਪਤਾ ਹੀ ਆ ਫਿਰ। Okay.
You and me foundation ਹੈ, ਐਮ ਆਰ ਪੀ ਦੇਖੋ ਤਿੰਨ ਸੌ ਰੁਪਈਆ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦੀ ਪੈਣੀ? ਚਾਲੀ ਰੁਪਏ ਦੀ।
ਤਿੰਨ ਸੌ ਵਾਲੀ।
ਤਿੰਨ ਸੌ ਵਾਲੀ ਚਾਲੀ ਰੁਪਏ ਦੀ ਫਾਊਂਡੇਸ਼ਨ ਹੈ।
ਬੱਲੇ।
ਠੀਕ ਹੈ ਜੀ, ਮਾਲ ਜਿੰਨਾ ਮਰਜ਼ੀ ਲਓ ਯਾਰ, ਸਿਰਫ ਰੀਜ਼ਨ ਹੈ ਤੁਹਾਡਾ ਭਰਾ ਵਧੀਆ ਫੁੱਲ ਕੁਆਂਟੀਟੀ 'ਚ ਕੰਮ ਕਰਦਾ। ਆਪਾਂ ਹਰੇਕ ਕੰਪਨੀ ਨਾਲ ਗੱਲ ਕਰੀਦੀ ਹੈ। ਦੱਸੋ ਕਿੰਨਾ ਮਾਲ ਪਿਆ। ਇਹ ਦੇਖੋ, ਇਹ ਕੰਪਨੀ ਦਾ ਮਾਲ ਹੈ।
ਇਹ ਤਾਂ ਹੈ।
ਇਹ ਦੇਖੋ, ਸ਼੍ਰੀ ਕਾਇਆ ਕੰਪਨੀ।
ਓਕੇ ਬਈ।
ਆ ਮਾਸਕ, ਸਕਰਬ, ਜੈਲ ਪੈਕ ਪੰਜ ਸੌ ਰੁਪਈਆ ਇੱਕ ਤੇ ਐਮ ਆਰ ਪੀ ਹੈ,
ਪੰਜ ਸੌ ਰੁਪਏ ਇੱਕ ਦੇ, ਹਾਂ।
ਸੱਤਰ ਰੁਪਏ ਦਾ ਪੀਸ ਹੈ, ਇੱਕ ਸੌ ਚਾਲੀ ਰੁਪਏ ਦਾ ਹਜ਼ਾਰ ਰੁਪਏ ਵਾਲਾ ਸੈੱਟ ਹੋ ਗਿਆ।
ਠੀਕ ਹੈ ਵੀਰੇ।
ਇੱਕ ਹਜ਼ਾਰ ਰੁਪਏ ਵਾਲਾ ਸੈੱਟ ਇੱਕ ਸੌ ਚਾਲੀ ਰੁਪਏ ਦਾ।
ਠੀਕ ਆ ਬਈ।
ਚੈੱਕ ਕਰੋ ਜਰਾ। ਠੀਕ ਹੋ ਗਿਆ ਜੀ।
ਹਾਂਜੀ।
ਇਹ ਦੇਖੋ, ਇੱਧਰ ਸਕਰਬ, ਜੈਲ ਪੈਕ ਆ, ਸਾਰੀਆਂ ਪੇਟੀਆਂ ਲੱਗੀਆਂ। ਇਹ ਦੇਖੋ ਮਾਸਕ ਲਿਖਿਆ, ਐਵੇਂ ਇਹ ਮਾਸਕ ਦੀਆਂ ਪੇਟੀਆਂ, ਇਹ ਸਕਰਬ ਦੀਆਂ ਪੇਟੀਆਂ ਦੇਖੋ। ਠੀਕ ਹੈ ਜੀ, ਇਹ ਕਰੀਮ ਦੀ ਪੇਟੀ ਹੈ, ਐਦਾਂ ਸਾਰੀਆਂ ਪੇਟੀਆਂ ਲੱਗੀਆਂ ਹੋਈਆਂ, ਸਾਰੇ ਸਾਰੇ ਸਾਰੇ।
ਹੂੰ। ਆਫਰ ਹੈਗੇ ਸਾਰਿਆਂ ਦੇ ਹੀ ਆ।
ਹੁਣ ਇਹ ਦੇਖੋ, ਇਹ ਸ਼ੈਂਪੂ ਆ ਗਿਆ।
ਹਾਂਜੀ ਵੀਰੇ।
ਸ਼੍ਰੀ ਕਾਇਆ ਦਾ ਓਨੀਅਨ ਸ਼ੈਂਪੂ ਹੈ ਜੀ, ਚਾਰ ਸੌ ਰੁਪਈਆ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ।
ਸੌ ਰੁਪਏ ਦਾ।
ਬੱਲੇ।
ਚਾਰ ਸੌ ਰੁਪਈਆ ਐਮ ਆਰ ਪੀ, ਸੌ ਰੁਪਏ ਦਾ।
ਆ ਚਾਰ ਆ ਜਾਣੇ ਆ ਚਾਰ ਸੌ ਦੇ।
ਚਾਰ ਸੌ ਦੇ ਚਾਰ, ਐਦਾਂ ਦੇਖ ਲਓ। ਇਹ ਦੇਖੋ, ਇਹ ਸਵਿਸ ਬਿਊਟੀ ਦਾ ਮਾਲ ਹੈ, ਲਿਖਿਆ ਹੋਇਆ ਐਚ ਆਰ ਕੰਪਨੀ ਦਾ ਮਾਲ।
ਹਾਂਜੀ ਬਈ।
ਐਚ ਆਰ ਕੰਪਨੀ ਦਾ ਮਾਲ ਹੈ ਜੀ।
ਹਾਂਜੀ ਬਾਈ।
ਇਹ ਪ੍ਰਭੂ ਪੰਜ ਇਨ ਇੱਕ ਲਿਪਸਟਿਕ ਹੈ। ਪੰਜ ਇਨ ਇੱਕ ਮੀਨਸ ਇੱਕ, ਦੋ, ਤਿੰਨ, ਚਾਰ, ਪੰਜ ਲਿਪਸਟਿਕਾਂ ਇੱਕੋ ਜਿਹੀ ਹੈ।
ਹਾਂਜੀ ਹਾਂਜੀ ਵੀਰੇ।
ਆਹ ਦੇਖੋ, ਬਾਰਾਂ ਪੀਸ ਦਾ ਡੱਬਾ ਹੈ, ਚੈੱਕ ਕਰੋ। ਇੱਕ ਪੀਸ ਦੇ ਉੱਤੇ ਦੋ ਸੌ ਰੁਪਏ ਐਮ ਆਰ ਪੀ ਹੈ। ਇਹ ਦੇਖੋ, ਇੱਕ ਸੌ ਨੜਿੰਨਵੇਂ ਰੁਪਏ M R P, fresh date ਦਾ ਮਾਲ,
ਹਾਂਜੀ ਵੀਰੇ।
ਕੰਪਨੀ ਦਾ ਮਾਲ ਹੈ ਨਾ।
ਹਾਂਜੀ, ਕਿੰਨੇ ਦੇ ਬਣੀ ਆਪਾਂ ਨੂੰ?
ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਖੋਲ ਕੇ ਦਿਖਾਊਂਗਾ।
ਹਾਂ, ਇਹ ਆਪਾਂ ਦੇਖੀਏ।
ਇਹ ਕੈਪ ਹੈ, ਥੱਲੋਂ ਕੱਢ ਕੇ ਉੱਪਰ ਰੱਖ ਲਓ।
ਹਾਂਜੀ।
ਪੰਜ ਇਨ ਇੱਕ ਲਿਪਸਟਿਕ ਦੋ ਸੌ ਰੁਪਏ ਵਾਲੀ ਪੈਂਤੀ ਰੁਪਏ ਦੀ, ਔਰ ਐਚ ਆਰ ਕੰਪਨੀ ਦਾ ਪੀਸ।
ਓਕੇ ਬਾਈ।
ਦੱਸੋ ਹੈ ਕਮਾਈ?
ਵਧੀਆ।
ਸੱਠ ਰੁਪਏ ਤੋਂ ਘੱਟ ਨਹੀਂ ਮਿਲੇਗਾ ਪੀਸ।
ਹਾਂ, ਇਹ ਤਾਂ ਹੈ।
ਬਾਜ਼ਾਰ ਬੰਦ ਬੰਦ ਗੱਤੇ ਸੱਠ ਰੁਪਏ ਨੂੰ ਮਿਲਦੇ ਆ, ਪਰ ਤੁਹਾਨੂੰ ਪੈਂਤੀ ਰੁਪਏ ਦਾ ਪੀਸ ਲਾਉਂਗਾ ਮੈਂ।
ਉਹਨਾਂ ਨੇ ਸਿੰਗਲ ਦੇਈ ਜਾਂਦੇ ਆ, ਉਹਦਾ ਨਾਲ ਹੋਲਸੇਲ ਆ ਨਾਲੇ।
ਤੁਸੀਂ ਦੁਕਾਨ ਤੇ ਆ ਕੇ ਜਿੰਨਾ ਮਰਜ਼ੀ ਲੈ ਜਾਓ। ਅੱਜ ਤੁਸੀਂ ਮੇਰੇ ਕੋਲ ਦੋ ਹਜ਼ਾਰ ਦਾ ਮਾਲ ਲੈ ਕੇ ਜਾ ਰਹੇ ਹੋ, ਅਗਲੀ ਵਾਰੀ ਪੰਜ ਹਜ਼ਾਰ ਦਾ ਲੈ ਕੇ ਜਾਓਗੇ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਦੁਕਾਨ ਤੇ ਆ ਕੇ ਜਿੰਨਾ ਮਰਜ਼ੀ ਲੈ ਜਾਓ।
ਉਹ ਪੰਜ ਹਜ਼ਾਰ ਦਾ ਆਰਡਰ।
ਆਰਡਰ ਘੱਟੋ ਘੱਟ ਪੰਜ ਹਜ਼ਾਰ, ਕਿਉਂਕਿ ਪੇਟੀ ਲਾਣੀ ਪੈਂਦੀ ਸਾਨੂੰ ਟਰਾਂਸਪੋਰਟ ਤੇ, ਤੇ ਪੇਟੀ ਘੱਟੋ ਘੱਟ ਚਾਰ ਪੰਜ ਹਜ਼ਾਰ ਦੀ ਬਣੇਗੀ ਤਾਂ ਹੀ ਹੈ ਨਾ।
ਓਕੇ ਬਾਈ। ਹੂੰ, ਇਹ ਤਾਂ ਹੈ।
ਇਹ ਦੇਖੋ, ਇਹ ਕੁਮਕੁਮਾ ਦੀ ਫੇਸ ਵਾਸ਼ ਵੀ ਆਇਆ, ਇਹ ਕੰਪਨੀ ਦਾ ਮਾਲ ਹੈ, ਹਨਾ।
ਓਕੇ ਬਾਈ।
ਹੁਣ ਇਹਦੇ ਤੇ ਦੋ ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਵੀਹ ਰੁਪਏ ਦਾ।
ਬੱਲੇ।
ਵੀਹ ਰੁਪਏ ਦਾ ਫੇਸ ਵਾਸ਼ ਹੈ ਦੋ ਸੌ ਰੁਪਏ ਵਾਲਾ। ਵੀਹ ਰੁਪਏ ਦਾ ਸਾਬਣ ਨਹੀਂ ਆਂਦਾ, ਆ ਵੀਹ ਰੁਪਏ ਦੀ ਟਿਊਬ ਨਹੀਂ ਹੈਗੀ।
ਨਹੀਂ, ਹਾਂ, ਇਹ ਤਾਂ ਹੈ।
ਰੀਜ਼ਨ ਆਪਾਂ ਇਕੱਠਾ ਸਟਾਕ ਚੱਕਿਆ, ਉਹਦੇ ਵਿੱਚ ਸਾਨੂੰ ਸਕੀਮ ਮਿਲਦੀ ਹੈ, ਅਸੀਂ ਸਕੀਮ ਲੈਸ ਕਰ ਦਿੰਨੇ ਆ।
ਓਕੇ ਬਾਈ। ਓਕੇ ਬਾਈ।
ਸਕੀਮਾਂ ਸਾਰੀਆਂ ਲੈਸ ਕਰਕੇ ਤੁਹਾਨੂੰ ਰੇਟ ਕੱਢਤਾ ਨੈਟ।